ਮੈਂ ਪ੍ਰਗਟ ਸਿੰਘ ਜਾਮਾ ਰਾਏ, ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ। ਅੱਜ ਅਸੀਂ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਦੀ ਜਿਹੜੀ ਆ ਉਹ ਮੀਟਿੰਗ ਕੀਤੀ ਹੈ। ਅਸੀਂ ਮੀਟਿੰਗ ਦੇ ਵਿੱਚ ਪਹਿਲਾਂ ਫੈਸਲਾ ਕੀਤਾ ਸੀ ਕਿ ਜਿਹੜੀਆਂ ਕਨਵੈਨਸ਼ਨਾਂ ਆ ਪੰਜਾਬ ਦੇ ਵਿੱਚ, ਜਿਹੜਾ ਮਾਹੌਲ ਅੱਜ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਵੱਲੋਂ ਜਿਸ ਤਰੀਕੇ ਨਾਲ ਦੇਸ਼ ਦੇ ਵਿੱਚ ਬਣਾਇਆ ਗਿਆ ਤੇ ਜਿਸ ਤਰੀਕੇ ਦੇ ਨਾਲ ਸਾਡੀਆਂ ਸਾਰੀਆਂ ਜਮਹੂਰੀ ਸੰਸਥਾਵਾਂ ਦਾ ਘਾਣ ਕੀਤਾ ਗਿਆ, ਸੰਵਿਧਾਨਕ ਸੰਸਥਾਵਾਂ ਦਾ ਘਾਣ ਕੀਤਾ ਗਿਆ ਤੇ ਜਿਸ ਤਰੀਕੇ ਦੇ ਨਾਲ ਘੱਟ ਗਿਣਤੀਆਂ ਤੇ ਹਮਲੇ ਕੀਤੇ ਗਏ ਆ ਤੇ ਦਲਿਤ ਭਾਈਚਾਰੇ ਦੇ ਨਾਲ ਬਹੁਤ ਸਾਰੀ ਬੇਇਨਸਾਫੀ ਵੱਖ-ਵੱਖ ਘਟਨਾਵਾਂ ਦੇ ਰੂਪ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੀ ਆ, ਉਹਦੇ ਲਈ ਅਸੀਂ ਜਿਹੜਾ ਵਾ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਅੰਦਰ ਜ਼ਿਲ੍ਹਾ ਪੱਧਰੀ ਕਨਵੈਨਸ਼ਨਾਂ ਜਿਹੜੀਆਂ ਸਾਂਝੀਆਂ, ਜਿਹੜੀਆਂ ਸਾਡੀਆਂ ਪਾਰਟੀਆਂ ਦਾ ਜਿਹੜਾ ਇਹ ਫਰੰਟ ਬਣਿਆ, ਉਹਦੇ ਵੱਲੋਂ ਕਰਨ ਦਾ ਫੈਸਲਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਜਿਹੜੀਆਂ ਕਨਵੈਨਸ਼ਨਾਂ ਕਰਾਂਗੇ। ਇਹਦੇ ਲਈ ਮੁੱਖ ਰੂਪ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਹੱਲਾ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ ਤੇ ਕਾਰਪੋਰੇਟ ਦੇ ਹਿੱਤ ਪਾਲਣ ਲਈ ਪੂਰੇ ਕਿਰਤੀ ਵਰਗ ਦੇ ਹਿੱਤਾਂ ਨੂੰ ਕੁਰਬਾਨ ਕੀਤਾ ਗਿਆ, ਪੂਰੇ ਸਾਡੇ ਦੇਸ਼ ਦਾ ਜਮਹੂਰੀ ਢਾਂਚੇ ਨੂੰ ਕੁਰਬਾਨ ਕੀਤਾ ਗਿਆ, ਸਾਡਾ ਜਿਹੜਾ ਧਰਮ ਨਿਰਪੱਖਤਾ ਦਾ ਜਿਹੜਾ ਅਸੂਲ ਸੀ ਦੇਸ਼ ਦਾ, ਉਹਦੀਆਂ ਧੱਜੀਆਂ ਉਡਾਈਆਂ ਗਈਆਂ ਤੇ ਜਿਹੜਾ ਸਾਡਾ ਵਿਦੇਸ਼ ਨੀਤੀ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਅਸੀਂ ਗੁੱਟ ਨਿਰਲੇਪਤਾ ਦੀ ਅਗਵਾਈ ਕੀਤੀ ਆ ਤੇ ਸਾਰੀ ਦੁਨੀਆ ਦੇ ਵਿੱਚ ਸਾਮਰਾਜੀ ਹੱਲਿਆਂ ਨੂੰ ਅਸੀਂ ਠੱਲਿਆ ਆ, ਤੇ ਅੱਜ ਜਿਸ ਤਰੀਕੇ ਦੇ ਨਾਲ ਸਾਮਰਾਜੀਆਂ ਦੇ ਦਾਬੇ ਅੱਗੇ ਸਾਡੀ ਜਿਹੜੀ ਸਰਕਾਰ ਜਿਸ ਤਰੀਕੇ ਦੇ ਨਾਲ ਝੁਕਦੀ ਆ ਤੇ ਸਾਡੇ ਹਿੱਤਾਂ ਨੂੰ ਕੁਰਬਾਨ ਕਰਦੀ ਆ, ਅਸੀਂ ਵੇਖ ਰਹੇ ਹਾਂ, ਰੋਜ਼ ਅਸੀਂ ਸੁਣ ਰਹੇ ਹਾਂ ਵੀ ਸਾਡੀ ਖੇਤੀ ਨੂੰ ਤਬਾਹ ਕਰਨ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਉਹ ਸਾਮਰਾਜੀ ਅਮਰੀਕਾ ਨਾਲ ਇਦਾਂ ਦਾ ਸਮਝੌਤਾ ਕੀਤਾ ਜਾ ਰਿਹਾ ਜਿਹੜਾ ਸਾਡੀ ਖੇਤੀ ਨੂੰ ਉਜਾੜੂਗਾ, ਜਿਹੜਾ ਸਾਡੇ ਖੇਤੀ ਨਾਲ ਜੁੜੇ ਸਹਾਇਕ ਧੰਦਿਆਂ ਨੂੰ ਉਜਾੜੂਗਾ, ਜਿਹੜਾ ਸਾਡੇ ਪੋਲਟਰੀ ਦੇ, ਸਾਡੇ ਦੁੱਧ ਉਤਪਾਦਾਂ ਦੇ ਤੋਂ ਬਣੀਆਂ ਵਸਤਾਂ ਦਾ ਜਿਹੜਾ ਪੂਰਾ ਬਾਜ਼ਾਰ ਆ ਉਹਨੂੰ ਆਉਣ ਵਾਲੇ ਸਮੇਂ 'ਚ ਖਤਮ ਕਰੂਗਾ ਤੇ ਇੱਕ ਇੱਕ ਮਾਲ ਡੰਗਰ ਪਾਲ ਕੇ ਗੁਜ਼ਾਰਾ ਕਰਨ ਵਾਲੇ ਸਾਡੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਉਹਨਾਂ ਨੂੰ ਬੇਕਾਰ ਕਰੂਗਾ। ਇਸ ਕਰਕੇ ਇਸ ਵੇਲੇ ਸਮੁੱਚੇ ਹੱਲੇ ਜਿਹੜੇ ਸਾਮਰਾਜੀ ਕੰਪਨੀਆਂ ਦੇਸ਼ਾਂ ਵੱਲੋਂ ਵੱਖ-ਵੱਖ ਬਹੁਰਾਸ਼ਟਰੀ ਕੰਪਨੀਆਂ ਤੇ ਸਾਡੇ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਇਹ ਹਿੱਤ ਪਾਲਣ ਲਈ ਜਿਹੜੀ ਨੀਤੀ ਲਾਗੂ ਕੀਤੀ ਜਾ ਰਹੀ ਆ, ਉਹ ਨੀਤੀ ਨੂੰ ਲਾਗੂ ਕਰਨ ਲਈ ਉਹਦੇ ਵਿੱਚ ਧਾਰਮਿਕ ਕੱਟੜਤਾ ਦਾ ਸਹਾਰਾ ਲੈ ਕੇ, ਧਾਰਮਿਕ ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤ ਕੇ ਦੇਸ਼ ਦੀ ਰਾਜ ਸੱਤਾ ਨੂੰ ਬੜੇ ਫਾਸ਼ੀ ਤਰੀਕੇ ਦੇ ਨਾਲ ਜਿਹੜਾ ਉਹ ਚਲਾਇਆ ਜਾ ਰਿਹਾ। ਅਸੀਂ ਅੱਜ ਵਿਚਾਰਿਆ ਵੀ ਜਿਵੇਂ ਬਿਹਾਰ ਦੇ ਵਿੱਚ ਲੋਕਾਂ ਨੂੰ ਆਪਣੀ ਨਾਗਰਿਕਤਾ ਸਾਬਤ ਕਰਨ ਲਈ ਉੱਥੇ ਜਿਹੜਾ ਵਾ ਵੋਟਾਂ ਬਣਾਉਣ ਵੇਲੇ ਇਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਅਸੀਂ ਉਹਦੀ ਨਿੰਦਾ ਕੀਤੀ ਆ। ਅਸੀਂ ਸਮਝਦੇ ਹਾਂ ਉਹਦਾ ਡਟ ਕੇ ਵਿਰੋਧ ਕੀਤਾ ਜਾਣਾ ਚਾਹੀਦਾ। ਇਹ ਵਰਤਾਰਾ ਸਾਰੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਉਹਨਾਂ ਦੇ ਵੋਟਾਂ ਦੇ ਅਧਿਕਾਰਾਂ ਤੋਂ ਵਾਂਝੇ ਕਰਨ ਦਾ ਇੱਕ ਵਰਤਾਰਾ ਆ, ਜਿਹੜਾ ਚੋਣ ਕਮਿਸ਼ਨ ਨੂੰ ਕੋਈ ਅਧਿਕਾਰ ਨਹੀਂਗਾ ਜਿਹੜਾ ਸਾਡੇ ਦੇਸ਼ ਦੇ ਨਾਗਰਿਕ ਜਿਹੜੇ ਲਗਾਤਾਰ ਵੋਟਾਂ ਪਾਉਂਦੇ ਆਏ ਆ, ਉਹਨਾਂ ਕੋਲੋਂ ਸਬੂਤ ਮੰਗੇ ਜਾਣ, ਉਹਨਾਂ ਨਾਲ ਇਦਾਂ ਦਾ ਵਿਵਹਾਰ ਕੀਤਾ ਜਾਵੇ, ਉਹਨਾਂ ਦੀਆਂ ਵੋਟਾਂ ਤੋਂ ਵਾਂਝਾ ਕੀਤਾ ਜਾਵੇ, ਤੇ ਵੋਟਾਂ ਲੁੱਟਣ ਦੀ ਨੀਤੀ ਵੀ ਆ। ਇਸ ਕਰਕੇ ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਵੇਖਿਆ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਜ਼ਮੀਨਾਂ ਆ, ਉਹ ਲੈਂਡ ਪੂਲਿੰਗ ਨੀਤੀ ਦੇ ਤਹਿਤ ਉਹ ਸਾਰੇ ਕਿਸਾਨਾਂ ਕੋਲੋਂ ਖੋਹੀਆਂ ਜਾ ਰਹੀਆਂ, ਜਿਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਡੇ ਫੈਡਰਲ ਢਾਂਚੇ ਦੇ ਉੱਤੇ ਬਹੁਤ ਵੱਡਾ ਹਮਲਾ ਜਦੋਂ ਦੀ ਮੋਦੀ ਸਰਕਾਰ ਆਈ ਆ ਉਹਨੇ ਬੋਲਿਆ ਹੋਇਆ। ਸਾਡਾ ਉਹ ਚੰਡੀਗੜ੍ਹ ਦਾ ਪ੍ਰਸ਼ਾਸਨ ਹੋਵੇ, ਸਾਡੇ ਦਰਿਆਈ ਪਾਣੀਆਂ ਦਾ ਮਸਲਾ ਹੋਵੇ, ਸਾਡੇ ਸੂਬਿਆਂ ਦੇ ਅਧਿਕਾਰਾਂ ਦਾ ਮਸਲਾ ਹੋਵੇ, ਉਹ ਸਾਰੀਆਂ ਸੰਸਥਾਵਾਂ ਦਾ ਜਿਹੜਾ ਪਿਛਲੇ ਸਮੇਂ 'ਚ ਘਾਣ ਕੀਤਾ ਗਿਆ। ਇਸ ਕਰਕੇ ਅਸੀਂ ਉਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਤੇ ਜਮਹੂਰੀ ਹੱਕਾਂ ਲਈ ਅਸੀਂ ਲੜਾਂਗੇ। ਅਸੀਂ ਬਰਾਬਰਤਾ ਵਾਲਾ ਸਮਾਜ, ਸਾਡੇ ਗੁਰੂਆਂ ਦਾ ਜਿਹੜਾ ਦੇਸ਼ ਭਗਤਾਂ ਦਾ ਸੁਨੇਹਾ ਸੀ, ਉਹਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਇਸ ਕਰਕੇ ਅੱਜ ਦੀ ਮੀਟਿੰਗ ਨੇ ਫੈਸਲਾ ਕੀਤਾ ਕਿ ਜਿਹੜੀਆਂ ਕਨਵੈਨਸ਼ਨਾਂ ਅਸੀਂ ਕਰਨੀਆਂ, ਉਹਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਲੋਕਾਂ ਨੂੰ ਚੇਤਨ ਕੀਤਾ ਜਾਵੇ, ਜਿਹੜਾ ਇਸ ਵੇਲੇ ਫਿਰਕੂ ਫਾਸ਼ੀ ਹੱਲਾ ਆ ਤੇ ਸਾਰੇ ਆਰਥਿਕ ਸਰੋਤ ਕਾਰਪੋਰੇਟ ਦੇ ਹਵਾਲੇ ਕੀਤੇ ਜਾ ਰਹੇ ਆ ਤੇ ਹਰ ਤਰੀਕੇ ਦੇ ਨਾਲ ਸਾਡਾ ਜਿਹੜਾ ਨੌਜਵਾਨ ਆ ਉਹ ਬੇਰੁਜ਼ਗਾਰ ਹੋ ਰਿਹਾ, ਸਾਡੇ ਛੋਟੇ ਕਾਰੋਬਾਰ ਖਤਮ ਹੋ ਰਹੇ ਆ। ਉਹ ਸਾਰੇ ਖਤਮ ਕਰਨ ਦੇ ਮਗਰ ਜਿਹੜੀ ਨੀਤੀ ਕੰਮ ਕਰ ਰਹੀ ਆ, ਉਹਨੂੰ ਪੂਰੀ ਤਰ੍ਹਾਂ ਇਹ ਫਾਸ਼ੀਵਾਦ ਨੂੰ ਹਾਰ ਦਿੱਤੀ ਜਾਣੀ ਚਾਹੀਦੀ ਆ। ਉਹਦੇ ਵਿੱਚ ਅਸੀਂ ਫੈਸਲਾ ਕੀਤਾ ਵੀ ਮੁੱਖ ਰੂਪ ਦੇ ਵਿੱਚ ਉਸ ਧਿਰ ਦੇ ਖਿਲਾਫ ਲੜਾਂਗੇ ਤੇ ਇਹਦੇ ਲਈ ਜਿਹੜੇ ਲੋਕ ਵੀ ਇਸ ਹੱਲੇ ਦਾ ਵਿਰੋਧ ਕਰਦੇ ਆ, ਜਮਹੂਰੀ ਵਿਚਾਰਾਂ ਵਾਲੇ ਆ, ਬੁੱਧੀਜੀਵੀ ਆ, ਜਿਨ੍ਹਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਜੇ ਆਵਾਜ਼ ਉਠਾਉਂਦੇ ਆ, ਅੱਜ ਸਾਡੇ ਇਤਿਹਾਸ ਨੂੰ ਤਰੋੜਿਆ ਮਰੋੜਿਆ ਜਾ ਰਿਹਾ, ਉਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਆਪਣੇ ਉਸ ਵਿਰਸੇ ਤੋਂ ਹੌਸਲਾ ਲੈ ਕੇ, ਉਸ ਵਿਰਸੇ ਨਾਲ ਜੁੜਦੇ ਹੋਏ, ਅਸੀਂ ਭਾਈਚਾਰਕ ਏਕਤਾ ਬਣਾਉਂਦੇ ਹੋਏ, ਆਪਣੇ ਦੇਸ਼ ਦਾ ਜਿਹੜਾ ਜਮਹੂਰੀ ਢਾਂਚਾ ਆ ਉਹਦੀ ਰਾਖੀ ਕਰਦੇ ਹੋਏ, ਇੱਥੇ ਬਰਾਬਰਤਾ ਵਾਲਾ ਸਮਾਜ ਸਿਰਜਣ ਲਈ, ਇੱਥੇ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਲੋਕ ਆ, ਅਸੀਂ ਧਰਮ ਨਿਰਪੱਖ ਨਿਰਪੱਖਤਾ ਵਾਲਾ ਜਿਹੜਾ ਅਸੂਲ ਆ ਦੇਸ਼ ਦੇ ਵਿੱਚ ਲਾਗੂ ਕਰਕੇ ਸਾਰਿਆਂ ਨੂੰ ਖੁੱਲੀ ਹਵਾ ਵਿੱਚ ਵਿਚਰਨ ਦਾ ਮੌਕਾ ਮਿਲੇ, ਉਹਦੇ ਲਈ ਅਸੀਂ ਡਟ ਕੇ ਲੜਾਂਗੇ। ਉਹਦੇ ਲਈ ਅਸੀਂ ਅੱਜ ਦੀ ਜਿਹੜੀ ਮੀਟਿੰਗ ਕੀਤੀ ਆ। ਆਉਣ ਵਾਲੇ ਦਿਨਾਂ 'ਚ ਅਸੀਂ ਕਨਵੈਨਸ਼ਨਾਂ ਪਰਸੋਂ ਤੱਕ ਅਸੀਂ ਸਾਰੀਆਂ ਤੈਅ ਕਰ ਲੈਣੀਆਂ, ਉਹਦੇ ਮੁਤਾਬਕ ਅਸੀਂ ਉਹ ਕਰਾਂਗੇ।